ਸੇ ਬਰਾਹੀਰ ਕਿਹੜਾ ਜਿਲ੍ਹਾ ਜੀ ਤੇ ਬੱਡੀ ਸਰਵਿਸ ਲੈਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮ ਹੈ ਸੀ? ਬਲੱਡ ਪ੍ਰੈਸ਼ਰ ਸੀ, 3.2 ਸੀ, ਉੱਚਾ ਵੀ ਸੀ। ਉਹ ਗਲੀਆਂ ਆ, ਸ਼ੂਗਰ ਤੇ ਫਿਰ ਦਵਾਈ ਨਾਲ ਵੀ ਠੀਕ ਨਾ ਹੋ। ਤੇ ਇਸ ਤੋਂ ਪਹਿਲਾਂ ਤੁਸੀਂ ਕੋਈ ਦਵਾਈਆਂ ਖਾਂਦੇ ਸੀ ਇਹਦੀ ਸਾਰੇ? ਸਾਰੀਆਂ ਬਲੱਡ ਦੀਆਂ ਵੀ ਦਰਦਾਂ ਆਣੀਆਂ ਸਾਰੀਆਂ ਖਾਂਦੇ ਸੀ। ਕਿੰਨੇ ਜਰ ਤੋਂ ਖਾ ਰਹੇ ਸੀ? ਕਿਤਾ ਨਹੀਂ ਬਹੁਤ ਬੰਦੇ ਸੀ ਤੁਹਾਨੂੰ 15 ਸਾਲਾਂ ਦਾ ਜਿਵੇਂ 15 ਸਾਲਾਂ ਤੋਂ ਫਾਇਰ ਸੀ ਜਿੱਦਾਂ ਦੀ ਮੈਂ ਦਵਾਈ ਖਾਣੀ ਮੈਂ ਕੋਈ ਫਲਾਈ ਹੋਰ ਨਹੀਂ ਖਾਦੀ ਠੀਕ ਹੈ ਠੀਕ ਹੈ ਇਸ ਠੀਕ ਹੈ ਇਸ ਤੋਂ ਪਹਿਲਾਂ ਤੁਹਾਨੂੰ ਤੁਰਨ ਦੇ ਵਿੱਚ ਕੋਈ ਦਿੱਕਤ ਆਉਂਦੀ ਸੀ ਜਿਵੇਂ ਬਾਹਰ ਨਹੀਂ ਜਾ ਸਕਦੇ ਜਾਂ ਸਾਹ ਚੜਨਾ ਜਾਂ ਕੋਈ ਪ੍ਰੋਬਲਮ ਕਾਫੀ ਦਿੱਕਤ ਸੀ ਹਾਂਜੀ ਤਾਂ ਫਿਰ ਉਹਦੇ ਨਾਲ ਉਹ ਅਪਸੈਟਰ ਪੌੜੀਆਂ ਉਤਰਨੀਆਂ ਚੜ੍ਹਨੀਆਂ ਬਹੁਤ ਔਖਾ ਇਹਨੂੰ ਆਰਾਮ ਨਾਲ ਜਾਂ ਜਾਂਦੀਆਂ ਪੌੜੀਆਂ ਚੜ੍ਹਨਾ ਉਤਰਨਾ ਕੋਈ ਔਖਾ ਲੱਗਦਾ ਸੀ ਖਾਣਾ ਪੀਣਾ ਵਰੀਆ ਬਨੋਰੀ ਜਦ ਪ੍ਰੋਬਣੇ ਆਉਦੇ ਖੁਸ਼ ਹੁੰਦੇ ਹੋ ਪਹਿਲਾਂ ਦਿਲ ਨਹੀਂ ਸੀ ਕਰਦਾ ਤੇ ਤੁਹਾਡੇ ਲੱਖਾਂ ਲੋਕ ਵੀਡੀਓ ਦੇਖਣਗੇ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਸਾਰਿਆਂ ਨੂੰ ਮੈਂ ਹੀ ਪੀਂਦੀ ਆ ਵੀ ਦਵਾਈ ਖਾਓ ਤੇ ਮੇਰੇ ਵਾਂਗ ਠੀਕ ਠਾਕ ਹੋ ਜਾਓ ਮੈਂ ਰਾਜੀ ਬਣੀ ਆ ਤੇ ਬੰਦੀ ਆ ਠੀਕ ਹੈ ਭਾਜੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਤੁਸੀਂ ਤਾਂ ਪਰਿਵਾਰ ਦੇ ਵਿੱਚ ਦੇਖਿਆ ਹੀ ਪੈਂਦੀ ਨੂੰ ਬਹੁਤ ਦਿੱਕਤ ਹੈ ਮੈਂ ਇਹੋ ਕੁਝ ਕਹਿਣਾ ਚਾਹਣਾ ਹਾਂ ਵੀ ਇਹਦਾ ਮੈਂ ਕਹਿੰਦਾ ਰਿਹਾ ਕਿ ਔਕਾ ਕਾਫੀ ਡਾਊਨ ਸ ਹੈ ਠੀਕ ਹੈ ਡਾਊਨ ਕਰਕੇ ਜਦੋਂ ਤੁਹਾਡਾ ਪਤਾ ਲੱਗਾ ਕਿ ਦਵਾਈਆਂ ਆਪਣਾ ਦਿੰਦੇ ਨੇ ਤੇ ਅਸੀਂ ਉਦੋਂ ਆਪਾਂ ਕੰਟੈਕਟ ਕੀਤਾ ਤੇ ਅਸੀਂ ਉਹਨਾਂ ਨੂੰ ਦਵਾਈ ਆ ਕੇ ਮਿਲਵਾਉਣੀ ਸ਼ੁਰੂ ਕੀਤੀ ਹੈ ਜਿਵੇਂ ਜਿਵੇਂ ਇਹ ਠੀਕ ਹੋਦੀ ਜਾਂਦੇ ਚੋਂ ਚਾਹੇ ਦਵਾਈ ਵਰਤਾਂਗੇ ਠੀਕ ਹੈ ਤੇ ਹੋਰ ਵੀ ਜਿਹੜਾ ਸਾਡੇ ਕੋਲ ਕੁਝ ਪੁੱਛੋ ਉਹਨੂੰ ਵੀ ਦੱਸਾਂਗੇ ਭਾਈ ਆਖਾ ਤੇ ਦੱਸੋ ਠੀਕ ਤੁਹਾਨੂੰ